ਦੋ ਸੌ ਗਜ਼ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ ਤੇ ਜਿਵੇਂ ਦੀ ਕੋਠੀ ਬਾਰੇ ਆਪਾਂ ਸੋਚਦੇ ਹੁੰਨੇ ਆ ਵੀ ਸਾਡੇ ਕੋਲ ਵੀ ਜਾਂ ਆਪਣੇ ਕੋਲ ਵੀ ਇਹੋ ਜਿਹੀ ਕੋਠੀ ਹੋਵੇ, ਉਹੋ ਜਿਹੀ ਜਮਾਂ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ। ਜਮਾਂ ਨਵੀਂ ਕੋਠੀ ਹੈ, ਨਵੀਂ ਤਿਆਰ ਹੋਈ ਹੈ, ਰੇਟ ਵੀ ਵਧੀਆ, ਬਾਕੀ ਜਗ੍ਹਾ ਵੀ ਸੋਹਣੀ ਹੈ, ਗਲੀ ਵਗੈਰਾ ਵੀ ਇਹਨਾਂ ਨੂੰ ਬਹੁਤ ਵਧੀਆ ਲੱਗਦੀ ਹੈ। ਤੇ ਕੱਲੀ ਕੱਲੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ, ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ ਹੈ ਵੇਚਣ ਵਾਸਤੇ, ਆਪਣੇ ਕੋਲੇ ਆਪਣੇ ਵੱਟਸਅੱਪ ਨੰਬਰ ਤੇ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਕੇ ਫ੍ਰੀ ਚ ਐਡ ਤੁਸੀਂ ਵੀ ਚੈਨਲ ਤੇ ਲਗਵਾ ਸਕਦੇ ਹੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੰਨੇ ਤੁਸੀਂ ਪਹੁੰਚੇ ਹੋ ਜੀ ਆਪਣੇ ਚੈਨਲ ਤੇ, ਤੁਸੀਂ ਵੀਡੀਓ ਆਪਣੀ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਸ਼ੁਕਰੀਆ। ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗਾਂ, ਤੇ ਵੀਡੀਓ ਦੀ ਆਪਾਂ ਸ਼ੁਰੂਆਤ ਕਰਦੇ ਹਾਂ ਜੀ। ਵਾਰੀ ਸਿਰ ਆਪਾਂ ਸਾਰਾ ਕੁਝ ਦੇਖਦੇ ਹਾਂ ਤੇ ਵਾਰੀ ਸਿਰ ਆਪਾਂ ਸਾਰੇ ਕੋਠੀ ਦੀ ਗੱਲ ਵੀ ਕਰਦੇ ਚੱਲਾਂਗੇ ਨਾਲ ਦੀ ਨਾਲ ਹੀ। ਤੇ ਅੰਦਰ ਆਪਾਂ ਪਹੁੰਚ ਗਏ ਜੀ। ਜਦੋਂ ਆਪਾਂ ਐਂਟਰ ਹੁੰਨੇ ਆ ਮੇਨ ਗੇਟ ਰਾਹੀਂ ਤਾਂ ਪਹਿਲਾਂ ਆਪਾਂ ਨੂੰ ਮੂਹਰੇ ਥੋੜ੍ਹਾ ਜਿਹਾ ਵਿਹੜਾ ਵੀ ਮਿਲ ਜੂਗਾ, ਪੋਰਚ ਵੀ ਆ ਗਿਆ ਜੀ ਸਾਹਮਣੇ। ਬਾਕੀ ਸਾਹਮਣੇ ਆਪਣਾ ਲੋਬੀ ਦਾ ਮੇਨ ਐਂਟਰੀ ਗੇਟ ਆ ਗਿਆ। ਇੱਕ ਪਾਸੇ ਇਹਨਾਂ ਨੇ ਉੱਪਰ ਫਾਈਬਰ ਪਾਈ ਹੋਈ ਹੈ, ਜਿਵੇਂ ਕਿ ਕੋਈ ਵੀ ਆਪਣੇ ਜਿਵੇਂ ਬਾਈਕ ਹੋ ਗਈ, ਸਕੂਟੀ ਹੋ ਗਈ, ਹੋਰ ਵੀ ਆਪਣਾ ਥੋੜ੍ਹਾ ਬਹੁਤਾ ਸਮਾਨ ਜਿਵੇਂ ਵੀ ਹੁੰਦਾ ਆਪਾਂ ਇੱਥੇ ਰੱਖ ਸਕਦੇ ਹਾਂ ਜੀ। ਤੇ ਜਿਹੜੀ ਕੋਠੀ ਇਹਨਾਂ ਨੇ ਬਣਵਾਈ ਹੋਈ ਹੈ, ਕੋਠੀ ਇਹਨਾਂ ਨੇ ਜਿਹੜੀ ਗਲੀ ਲੱਗਦੀ ਹੈ ਇਹਨਾਂ ਨੂੰ ਕਾਫੀ ਉੱਚੀ ਚੱਕ ਕੇ ਗਲੀ ਤੋਂ ਪਵਾਈ ਹੋਈ ਹੈ ਤੇ ਬਹੁਤ ਵਧੀਆ ਕੋਠੀ ਆ। ਤੇ ਅੰਦਰ ਆਪਾਂ ਪਹੁੰਚ ਗਏ, ਸੋਹਣੀ ਕੋਠੀ ਹੈ, ਤੁਹਾਨੂੰ ਸਾਰਾ ਕੁਝ ਪਸੰਦ ਆਊਗਾ। ਬਾਕੀ ਕਿਚਨ ਦੇਖ ਲਓ, ਲੋਬੀ ਜਿਹੜੀ ਹੈਗੀ ਆ ਬਹੁਤ ਖੁੱਲੀ ਡੁੱਲੀ ਆਪਾਂ ਨੂੰ ਮਿਲ ਜੂਗੀ। ਤੇ ਕਿਚਨ ਤੁਸੀਂ ਦੇਖ ਰਹੇ ਹੋ ਜਿਵੇਂ ਕਿ ਚਿਮਨੀ ਵਗੈਰਾ ਲੱਗੀ ਹੋਈ ਹੈ, ਬਾਕਸ ਵਗੈਰਾ ਸਾਰੇ ਬਣੇ ਹੋਏ ਨੇ, ਸਾਰਾ ਫਰਨੀਚਰ ਦਾ ਟੋਟਲ ਕੰਮ ਇਹਨਾਂ ਨੇ ਕਰਵਾਇਆ ਹੋਇਆ ਹੈ। ਤੇ ਬਹੁਤ ਸੋਹਣੀ ਕੋਠੀ ਹੈ, ਕਿਸੇ ਨੇ ਵੀ ਖਰੀਦਣੀ ਹੈ ਤੇ ਮਾਲਕ ਨੇ ਕਿਹਾ ਵੀ ਖਰੀਦਣ ਤੋਂ ਬਾਅਦ ਕੋਈ ਮੁਰੰਮਤ ਕਰਵਾਉਣ ਦੀ ਲੋੜ ਹੈ ਨਹੀਂ, ਇੱਕ ਰੁਪਈਆ ਲਾਉਣ ਦੀ ਲੋੜ ਹੈ ਨਹੀਂ, ਸਿੱਧੀ ਕੋਠੀ ਨੂੰ ਖਰੀਦਣਾ ਤੇ ਆਪਦਾ ਸਮਾਨ ਲਿਆ ਕੇ ਸਿੱਧਾ ਰੱਖਣਾ ਤੇ ਬਸ ਰਹਿਣਾ ਸ਼ੁਰੂ ਕਰ ਦੇਣਾ। ਤੇ ਕੋਠੀ ਤੁਹਾਨੂੰ ਸਾਰਿਆਂ ਨੂੰ ਪਸੰਦ ਆ ਗਈ ਹੋਊਗੀ, ਮੈਨੂੰ ਪੂਰੀ ਤਸੱਲੀ ਹੈ ਜੀ, ਪੂਰੀ ਗਰੰਟੀ ਹੈ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤੇ ਕੋਠੀ ਤੁਹਾਨੂੰ ਪਸੰਦ ਆਈ ਹੈ ਤਾਂ ਨੀਚੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਲਾਜ਼ਮੀ ਦੱਬ ਦਿਓ। ਤੇ ਬੈੱਡਰੂਮ ਤੁਸੀਂ ਦੇਖ ਰਹੇ ਹੋ, ਆਹ ਜਿਹੜਾ ਬੈੱਡਰੂਮ ਹੈ ਇਹਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਵੀ ਮਿਲ ਜੂਗਾ। ਬਾਥਰੂਮ ਦਾ ਟੋਟਲ ਸਾਰਾ ਕੰਮ ਇਹਨਾਂ ਨੇ ਕਰਵਾਇਆ ਹੋਇਆਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਸਾਰਾ ਕੰਮ ਟਾਈਲਾਂ ਦਾ ਟੋਟਲ ਕੰਮ ਹੋਇਆਗਾ, ਟੂਟੀਆਂ ਦਾ ਜੋ ਵੀ ਕੰਮ ਹੁੰਦਾ ਹੈਗਾ, ਜੋੜੀਆਂ ਸਾਰੀਆਂ ਲੱਗੀਆਂ ਹੋਈਆਂ ਤੇ ਜੋੜੀਆਂ ਇੱਕੋ ਜਿਹੀਆਂ ਇਹਨਾਂ ਨੇ ਲਗਵਾਈਆਂ ਹੋਈਆਂ।
ਤੇ ਵਧੀਆ ਕੋਠੀ ਹੈ ਜੀ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਜਿਹੜਾ ਫਰਸ਼ ਲੱਗਿਆ ਹੋਇਆ ਸਾਰੇ ਕਿਤੇ ਆਪਾਂ ਨੂੰ ਮਾਰਬਲ ਪੱਥਰ ਲੱਗਿਆ ਹੋਇਆ ਮਿਲੂਗਾ, ਰਗੜਾਈ ਵਾਲਾ। ਰਗੜਾਈ ਤੋਂ ਲੈ ਕੇ ਫਰਸ਼ ਦਾ ਵੀ ਸਾਰਾ ਕੰਮ ਟੋਟਲ ਹੋਇਆਗਾ। ਬਾਕੀ ਡਬਲ ਪੱਲੇ ਲੱਗੇ ਹੋਏ ਨੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇੱਕ ਤਾਂ ਆਪਣਾ ਨੋਰਮਲ ਪੱਲਾ ਆ ਗਿਆ ਤੇ ਇੱਕ ਜਾਲੀ ਵਾਲਾ ਆ ਗਿਆ। ਤੇ ਕੋਠੀ ਨੂੰ ਕੋਈ ਵੀ ਖਰੀਦਣ ਦਾ ਚਾਹਵਾਨ ਹੈਗਾ ਤਾਂ ਮਾਲਕ ਦੇ ਏਰੀਏ 'ਚ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਲੋਕੇਸ਼ਨ ਤੁਹਾਨੂੰ ਮੈਂ ਕਨਫਰਮ ਕਰਵਾ ਦੂੰਗਾ। ਬਾਕੀ ਜਗ੍ਹਾ ਦੋ ਸੌ ਗਜ਼ ਹੈ, ਤੁਹਾਨੂੰ ਮੈਂ ਸਾਰਾ ਕੁਝ ਪਹਿਲਾਂ ਕਨਫਰਮ ਕਰਵਾਈ ਦਿੱਤਾ ਸੀਗਾ। ਜਿਹੜਾ ਇਹ ਬੈੱਡਰੂਮ ਤੁਸੀਂ ਦੇਖ ਰਹੇ ਹੋ, ਇਹ ਬੈੱਡਰੂਮ ਵੀ ਪੂਰਾ ਵਧੀਆ ਬਣਿਆ ਹੋਇਆ। ਇਹਦੇ ਨਾਲ ਆਪਾਂ ਨੂੰ ਸ਼ਾਇਦ ਇੱਕ ਸਟੋਰ ਰੂਮ ਵੀ ਦੇਖਣ ਨੂੰ ਮਿਲ ਜੂਗਾ, ਇਹਦੇ ਨਾਲ ਅਟੈਚ ਹੀ ਹੈ। ਤੇ ਲੋਬੀ ਕਾਫੀ ਖੁੱਲੀ ਡੁੱਲੀ, ਕਾਫੀ ਓਪਨ ਆਪਾਂ ਨੂੰ ਦੇਖਣ ਨੂੰ ਮਿਲੂਗੀ। ਤੇ ਲੋਬੀ ਦਾ ਵੀ ਸਾਰਾ ਕੰਮ ਇਹਨਾਂ ਨੇ ਕਰਵਾ ਰੱਖਿਆ ਤੇ ਐਲ ਸੀ ਡੀ ਦੇ ਪੈਨਲ ਵਗੈਰਾ ਬਣੇ ਹੋਏ ਨੇ। ਤੇ ਸਾਹਮਣੇ ਤੁਸੀਂ ਜਿਹੜਾ ਦੇਖ ਰਹੇ ਹੋ, ਇਹ ਆ ਗਿਆ ਜੀ ਆਪਣਾ ਡਰਾਇੰਗ ਰੂਮ, ਕੋਠੀ ਦਾ ਡਰਾਇੰਗ ਰੂਮ ਆ ਗਿਆ। ਤੁਹਾਨੂੰ ਮੈਂ ਅੰਦਰ ਲੈ ਕੇ ਚੱਲਦਾ, ਤੁਸੀਂ ਦੇਖੋ ਕਾਫੀ ਖੁੱਲ੍ਹਾ ਡੁੱਲਾ, ਕਾਫੀ ਵੱਡਾ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ। ਕੋਈ ਐਦਾਂ ਨਹੀਂ ਹੈਗਾ ਵੀ ਛੋਟਾ ਜਿਹਾ, ਕਾਫੀ ਖੁੱਲ੍ਹਾ ਡੁੱਲਾ ਇਹਨਾਂ ਨੇ ਬਣਵਾਇਆ ਹੋਇਆ। ਤੇ ਜਿਹੜਾ ਗੇਟ ਹੈਗਾ ਡਰਾਇੰਗ ਰੂਮ ਦਾ, ਇਹਦੇ ਇੱਕ ਪਾਸੇ ਮਤਲਬ ਕਿ ਸਾਈਡ 'ਚ ਇਹਨਾਂ ਨੇ ਬਾਕਸ ਬਣਵਾਏ ਹੋਏ ਨੇ ਸ਼ੋਅ ਪੀਸ ਵਾਸਤੇ, ਕਾਫੀ ਵਧੀਆ ਲੱਗ ਰਹੇ ਨੇ, ਡਿਜ਼ਾਈਨ ਬਹੁਤ ਵਧੀਆ ਇਹਨਾਂ ਨੇ ਬਣਵਾਇਆ ਹੋਇਆ। ਤੇ ਫਰਸ਼ ਤੁਸੀਂ ਆਪ ਹੀ ਦੇਖ ਲਓ। ਬਾਕੀ ਡਰਾਇੰਗ ਰੂਮ ਤੁਸੀਂ ਦੇਖ ਲਿਆ, ਡਬਲ ਸਟੋਰੀ ਕੋਠੀ ਬਣੀ ਹੋਈ ਹੈ, ਤੁਹਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਹੋਊਗਾ ਜੀ। ਡਬਲ ਸਟੋਰੀ ਹੈ, ਉੱਪਰ ਵੀ ਪੋਰਸ਼ਨ ਬਣਿਆ ਹੋਇਆ, ਨੀਚੇ ਵੀ ਪੋਰਸ਼ਨ ਹੈ, ਨੀਚੇ ਦਾ ਤਾਂ ਤੁਸੀਂ ਦੇਖ ਰਹੇ ਹੋ ਜੀ। ਦੋ ਸੌ ਗਜ਼ ਜਗ੍ਹਾ ਦੇ ਵਿੱਚ ਕੋਠੀ ਆਪ ਨੂੰ ਇਹ ਮਿਲ ਜੂਗੀ। ਤੇ ਕੋਠੀ ਦੀ ਜਗ੍ਹਾ ਤਾਂ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤੀ। ਤੇ ਜਿੱਥੇ ਇਹ ਕੋਠੀ ਬਣੀ ਹੋਈ ਹੈ ਤੁਹਾਨੂੰ ਮੈਂ ਲੋਕੇਸ਼ਨ ਕਨਫਰਮ ਕਰਵਾ ਦਿੰਦਾ। ਆਫੀਸਰ ਕਲੋਨੀ, ਗਲੀ ਨੰਬਰ ਚਾਰ ਦੇ ਵਿੱਚ ਸੰਗਰੂਰ 'ਚ ਜੀ, ਸੰਗਰੂਰ ਸ਼ਹਿਰ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਦੋ ਸੌ ਗਜ਼ ਜਗ੍ਹਾ ਟੋਟਲ ਆਪਾਂ ਨੂੰ ਮਿਲ ਜੂਗੀ। ਸੱਠ ਲੱਖ ਰੁਪਈਆ ਡਿਮਾਂਡ ਇਹਨਾਂ ਨੇ ਆਖੀ ਹੈ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਕਿਹਾ ਵੀ ਰੇਟ ਕਰ ਲਾਂਗੇ, ਉੱਪਰ ਨੀਚੇ ਹੋ ਜਾਊਗਾ। ਇੱਕ ਵਾਰੀ ਸਿਰਫ ਡਿਮਾਂਡ ਹੈ ਸੱਠ ਲੱਖ ਰੁਪਈਆ ਜੀ। ਬਾਕੀ ਕੋਠੀ ਵੀ ਤੁਸੀਂ ਆਪ ਹੀ ਦੇਖੋ ਜੀ, ਮੂੰਹੋਂ ਬੋਲਦੀ ਆ, ਡਬਲ ਸਟੋਰੀ ਬਣੀ ਹੋਈ ਹੈ। ਰੰਗ ਰੋਗਨ ਤੋਂ ਲੈ ਕੇ ਅੰਦਰ ਬਾਹਰ ਦਾ ਫਰਨੀਚਰ ਦਾ ਸਾਰਾ ਟੋਟਲ ਕੰਮ A to Z ਇਹਨਾਂ ਨੇ ਕਰਵਾਇਆ ਹੋਇਆ। ਤਾਂ ਹੀ ਤੁਹਾਨੂੰ ਮੈਂ ਕਿਹਾ ਸੀਗਾ ਵੀ ਕੋਠੀ ਖਰੀਦਣ ਤੋਂ ਬਾਅਦ ਆਪਾਂ ਨੂੰ ਇੱਕ ਰੁਪਈਆ ਉੱਪਰ ਕੋਠੀ ਤੇ ਲਾਉਣ ਦੀ ਲੋੜ ਹੈ ਨਹੀਂ। ਬਈ ਕਈ ਵਾਰੀ ਹੁੰਦਾ ਹੈਗਾ ਵੀ ਆਪਾਂ ਕੋਠੀ ਖਰੀਦ ਤਾਂ ਲੈਂਦੇ ਹਾਂ, ਪਰ ਕੋਠੀ ਦਾ ਕਾਫੀ ਕੰਮ ਜਾਂ ਮੁਰੰਮਤ ਕਰਵਾਉਣੀ ਪੈਂਦੀ ਹੈ, ਪਰ ਇਸ ਕੋਠੀ ਦੇ ਵਿੱਚ ਅਜਿਹਾ ਕੁਝ ਵੀ ਨਹੀਂ ਹੈਗਾ। ਸਾਰਾ ਕੰਮ ਬਹੁਤ ਵਧੀਆ ਤਰੀਕੇ ਨਾਲ, ਬਹੁਤ ਵਧੀਆ ਢੰਗ ਨਾਲ ਇਹਨਾਂ ਨੇ ਕਰਵਾਇਆ ਹੋਇਆ। ਸਾਰੀ ਕੋਠੀ ਨਕਸ਼ੇ ਤੇ ਤਿਆਰ ਹੋਈ ਹੈ।
ਨਕਸ਼ੇ ਤੇ ਬਣੀ ਹੋਈ ਹੈ ਤੇ ਕੋਈ ਕੰਪਰੋਮਾਈਜ਼ ਨਹੀਂ ਕੀਤਾ ਹੋਇਆ ਵੀ ਇੱਥੇ ਦਸ ਰੁਪਏ ਲੱਗਣੇ ਆ ਤਾਂ ਇੱਥੇ ਪੰਜ ਨਾਲ ਸਾਰ ਦਿੰਦੇ ਆ, ਇੱਦਾਂ ਦਾ ਕੋਈ ਕੰਮ ਨਹੀਂ ਹੋਇਆ। ਮਾਲਕ ਨੇ ਕਿਹਾ ਵੀ ਬਹੁਤ ਰੀਝਾਂ ਨਾਲ ਕੋਠੀ ਬਣਵਾਈ ਸੀਗੀ ਤੇ ਬਸ ਕਿਸੇ ਕਾਰਨ ਕਰਕੇ ਸੇਲ ਕਰਨੀ ਪੈ ਰਹੀ ਹੈ ਤੇ ਕੋਠੀ ਵਧੀਆ, ਰੇਟ ਤੁਹਾਡੇ ਸਾਹਮਣੇ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਸੀਗਾ। ਬਾਕੀ ਸਕਰੀਨ ਤੇ ਕਈ ਵਾਰੀ ਲਿਖਿਆ ਆ ਗਿਆ ਹੋਊਗਾ, ਕਈ ਵਾਰੀ ਆਪਾਂ ਸਾਰਾ ਕੁਝ ਲਿਖ ਕੇ ਲਾ ਦਿੰਦੇ ਹਾਂ। ਮਾਲਕ ਦਾ ਨੰਬਰ ਵੀ ਤੁਹਾਨੂੰ ਮਿਲ ਗਿਆ ਹੋਊਗਾ ਜੀ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਵੀ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਸਾਰੇ ਤੁਸੀਂ ਨੋਟ ਕਰ ਲਓ: ਬਿਆਸੀ ਅੱਠ ਸੌ ਨੱਬੇ ਤਿਰਾਨਵੇਂ ਡਬਲ ਜ਼ੀਰੋ ਚਾਰ, ਬਿਆਸੀ ਅੱਠ ਸੌ ਨੱਬੇ ਤਿਰਾਨਵੇਂ ਡਬਲ ਜ਼ੀਰੋ ਚਾਰ। ਮਾਲਕ ਨਾਲ ਗੱਲ ਕਰ ਲਿਓ ਜਿਹੜੀ ਵੀ ਕਰਨੀ ਹੋਈ ਤੇ ਗੱਲ ਕਰਕੇ ਮਾਲਕ ਨਾਲ ਤੇ ਜਿਹੜੀ ਇਹ ਕੋਠੀ ਹੈ ਤੁਸੀਂ ਖਰੀਦ ਸਕਦੇ ਹੋ। ਬਾਕੀ ਨੰਬਰ ਬਿਆਸੀ ਅੱਠ ਸੌ ਨੱਬੇ ਤਿਰਾਨਵੇਂ ਡਬਲ ਜ਼ੀਰੋ ਚਾਰ ਨੰਬਰ ਤੁਹਾਨੂੰ ਮੈਂ ਕਈ ਵਾਰੀ ਦੱਸਤਾ, ਠੀਕ ਹੈ ਜੀ। ਤੇ ਗੱਲਬਾਤ ਜਿਹੜੀ ਵੀ ਕਰਨੀ ਹੋਈ ਤੁਸੀਂ ਆਪੇ ਕਰ ਲਓ। ਤਾਂ ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਆਪਣੀ ਇਹ ਵੀਡੀਓ ਦੇਖ ਰਹੇ ਹੋ, ਪਹਿਲਾਂ ਤਾਂ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਜੇ ਤੁਹਾਨੂੰ ਵੀਡੀਓ ਆ ਰਹੀ ਹੈ ਜੀ, ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਲਾਈਕ ਆਪਣੀ ਵੀਡੀਓ ਨੂੰ ਜ਼ਰੂਰ ਕਰ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਆਪਣੀ ਇਹ ਵੀਡੀਓ ਦੇਖ ਰਹੇ ਹੋ, ਪਹਿਲੀ ਵਾਰ ਆਪਣੇ ਚੈਨਲ ਤੇ ਪਹੁੰਚੇ ਹੋ, ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ। ਜਿਹੜਾ Subscribe ਦਾ ਬਟਨ ਹੈ ਉਹਨੂੰ ਲਾਜ਼ਮੀ ਦੱਬ ਦਿਓ, ਕਿਉਂਕਿ Subscribe ਦਾ ਇਹ ਫਾਇਦਾ ਹੁੰਦਾ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਪਹੁੰਚ ਜਾਊਗਾ ਜੀ। ਤੇ ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਆਪਣੇ ਚੈਨਲ ਦਾ WhatsApp number ਤੁਹਾਨੂੰ ਮਿਲ ਗਿਆ ਹੋਊਗਾ, ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜ ਕੇ ਆਪਣੇ WhatsApp number ਤੇ ਫਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਇਹ ਕੁਝ ਭੇਜੋ ਬਸ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ ਤੇ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰਿਓ ਕਿਹੜੇ ਏਰੀਏ ਚੋਂ ਕਿੱਥੋਂ ਤੁਹਾਨੂੰ ਕਿੰਨੇ ਰੇਟ ਦੇ ਵਿੱਚ ਕਿੱਥੋਂ ਚਾਹੀਦੀ ਹੈ।